ਜ਼ਿਲ੍ਹਾ gurdaspur ਦੇ ਕਸਬਾ klanour ਨਜ਼ਦੀਕ ਪਿੰਡ ਬੋਹੜਵਾਲਾ ਵਡਾਲਾ, ਇਸ ਸਥਾਨ ਤੇ ਵੱਡੇ ਵੱਡੇ ਚਮਤਕਾਰ ਹੁੰਦੇ ਹਨ। ਇਸ ਸਥਾਨ ਤੋਂ ਅੱਖਾਂ ਵਿੱਚ surma ਪਾਉਣ ਨਾਲ typhoid ਦਾ ਪੁਰਾਣਾ ਤੋਂ ਪੁਰਾਣਾ ਬੁਖਾਰ ਠੀਕ ਹੋ ਜਾਂਦਾ ਹੈ। ਧੰਨ ਧੰਨ babasrichandji ਦੇ ਇਸ ਸਥਾਨ ਤੇ typhoid ਬੁਖਾਰ ਦਾ ਇਲਾਜ ਹੁੰਦਾ ਹੈ। ਇਸ ਸਥਾਨ ਤੋਂ surma ਪਾਉਣ ਨਾਲ ਪੁਰਾਣੇ ਤੋਂ ਪੁਰਾਣਾ typhoid ਬੁਖਾਰ ਠੀਕ ਹੋ ਜਾਂਦਾ ਹੈ ਤੇ ਦੂਰੋਂ ਦੂਰੋਂ ਸੰਗਤਾਂ surma ਪਵਾਉਣ ਆਉਂਦੀਆਂ ਹਨ। ਉੱਥੇ ਹੀ ਸਾਰੀ ਗੱਲਬਾਤ ਕਰਦੇ ਹੋਏ ਬਾਬਾ ਜੀ ਨੇ ਕਿਹਾ ਕਿ ਇਸ ਸਥਾਨ ਤੇ 10 ਸਾਲ ਤੋਂ ਉੱਪਰ ਦੀ ਉਮਰ ਦਾ ਕੋਈ ਵੀ ਇਨਸਾਨ surma ਪਵਾ ਸਕਦਾ ਹੈ। ਸਿਰਫ 3 ਵਾਰੀ surma ਪਵਾਉਣ ਨਾਲ ਪੁਰਾਣੇ ਤੋਂ ਪੁਰਾਣਾ typhoid ਬੁਖਾਰ ਬਿਲਕੁਲ ਠੀਕ ਹੋ ਜਾਂਦਾ ਹੈ। ਆਓ ਤੁਸੀਂ ਵੀ ਕਰੋ ਇਸ ਅਸਥਾਨ ਦੇ ਦਰਸ਼ਨ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ gurdaspur ਦੇ ਕਸਬਾ klanour ਨਜ਼ਦੀਕ ਪਿੰਡ ਬੋਹੜ ਵਡਾਲਾ ਪਹੁੰਚੇ ਹਾਂ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨਾਲ ਗੱਲਬਾਤ ਕਰਕੇ ਇਸ ਗੁਰਦੁਆਰੇ ਦਾ ਇਤਿਹਾਸ ਜੋ ਸੰਗਤਾਂ ਨੂੰ ਜਾਣੂ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਨਾ ਮੰਨੋ, ਇਹ ਡੇਰਾ ਵਾ।
ਹਾਂਜੀ।
ਕਿਉਂ ਇੱਥੇ ਸਮਾਧੀ ਵੀ ਬਣ ਚੁੱਕੀ ਹੈ ਔਰ ਪਹਿਲਾਂ ਵੀ babasrichandji ਦਾ ਧੂਣਾ ਮੰਨਦੇ।
ਹਾਂਜੀ। ਹਾਂਜੀ।
ਇਹ ਡੇਰਾ ਕਹਿ ਸਕਦੇ ਆਪਾਂ, babasrichandji ਦਾ ਆਸ਼ਰਮ ਕਹਿ ਸਕਦੇ ਹਾਂ, ਇਹ ਗੁਰਦੁਆਰਾ ਨਹੀਂ।
ਹਾਂਜੀ।
ਹਾਂ, ਉੱਦਾਂ ਇਹ ਨਹੀਂ ਹੈ ਵੀ ਗੁਰੂ ਮਹਾਰਾਜ ਦੀ ਪ੍ਰਕਾਸ਼ ਹੈ। ਇਹ babasrichandji ਦਾ ਸਥਾਨ ਹੈ। ਜਿਵੇਂ ਗਾਲੜੀ ਹੋਇਆ, ਡੇਰਾ ਬਾਬਾ ਨਾਨਕ ਹੋਇਆ, ਪੱਖੋ ਗਿਆ, ਬਾਠ ਸਾਹਿਬ, ਇਹ ਬਾਬਾ ਤਰਨਦਾਸ ਜੀਆਂ ਤੋਂ ਲਾ ਕੇ ਹੁਣ ਅਸੀਂ ਬੈਠੇ ਹਾਂ। ਸਾਡੇ ਚਾਚਾ ਗੁਰੂ ਨੇ ਬਿਸ਼ਨ ਦਾਸ ਜੀ ਤੇ ਬਾਬਾ ਮਨੀ ਦਾਸ ਜੀ ਸਾਡੇ ਗੁਰੂ ਸੀਗੇ, ਉਹ ਰਹੇ ਨੇ 100 ਸਾਲ ਦੇ ਹੋ ਕੇ ਗੁਜ਼ਰੇ ਨੇ।
ਹਾਂਜੀ।
ਉਹ ਉਹਨਾਂ ਦੀ ਸਮਾਧੀ ਬਣੀ ਆ, ਤਲਾਬ ਬਣਿਆ ਵਾ। ਜਾਣੀ ਉਹਨਾਂ ਨੇ ਬਹੁਤ ਇੱਥੇ ਧਾਰਨਾ ਕਰ ਲਿਆ ਸੀ ਤਾਂ ਜ਼ਿਆਦਾ ਪਹਾੜ 'ਚ ਰਹੇ। ਇੱਥੇ ਤਾਂ ਹੁਣ ਆਏ ਹਾਂ 2-3 ਸਾਲ ਤੋਂ, ਪਹਿਲਾਂ ਅਸੀਂ ਪਹਾੜ 'ਚ ਰਹੇ। ਉੱਦਾਂ ਬਚਪਨ ਤੋਂ ਚੇਲੇ ਬਣੇ ਹੋਏ ਹਾਂ। ਠੀਕ ਆ, ਦਵਾਈ ਬੂਟੀ ਦਾ ਸਿੱਖੇ ਥੋੜ੍ਹਾ ਬਹੁਤਾ। ਇੱਥੇ typhoid ਦੀ ਦਵਾਈ ਪਾਉਂਦੇ ਹਾਂ, ਜਿੰਨਾ ਮਰਜ਼ੀ ਪੁਰਾਣਾ ਹੋਵੇ ਲੈ ਜਾਂਦੇ।
ਤੇ ਬਾਬਾ ਜੀ, ਇਹ ਇਕੱਲਾ typhoid ਜਾਂ ਦੂਜਾ ਕੋਈ?
ਨਾ, typhoid ਦਾ surma typhoid ਦੇ ਪਾਉਂਦੇ ਹਾਂ।
typhoid.
ਬਾਕੀ ਜਿਹੀ ਜਿਹੀ ਕੋਈ ਬਿਮਾਰੀ ਹੁੰਦੀ ਆ ਉਹ ਕਹਿੰਦੇ ਅਗਲੇ ਨੂੰ ਰਾਏ ਦੇ ਦਈਦੀ।
ਤੇ ਬਾਬਾ ਜੀ, ਇਹ typhoid ਮਤਲਬ ਕਿੰਨਾ ਮਰਜ਼ੀ ਪੁਰਾਣਾ ਹੋਵੇ?
ਜਿੰਨਾ ਮਰਜ਼ੀ ਹੋਵੇ, ਕੋਈ ਨਹੀਂ।
ਤੇ ਕਿੰਨੀ ਵਾਰ ਬਾਬਾ ਜੀ ਆਪਾਂ ਨੂੰ ਪਾਉਣਾ ਪੈਂਦਾ?
ਇਹ ਤਿੰਨ ਗੇਰੀ ਪਾਉਣਾ ਪੈਂਦਾ।
ਤਿੰਨ ਵਾਰੀ ਪਾਉਣਾ ਪੈਂਦਾ।
ਹਾਂ,
ਠੀਕ ਹੈ। ਤੇ
ਤਿੰਨ ਗੇਰੀ ਪਾਉਣ ਨਾਲ ਲਹਿ ਜਾਣਾ।
ਇਹਦੇ ਵਿੱਚ ਬਾਬਾ ਜੀ ਜਿਹੜਾ ਪਰਹੇਜ਼ ਵਗੈਰਾ ਕੋਈ?
ਪਰਹੇਜ਼ ਇਹਦਾ ਖੱਟੀ ਚੀਜ਼ ਦਾ, ਔਰ ਰੋਟੀ ਨਹੀਂ ਖਾਣੀ ਉਸ ਦਿਨ।
ਹਾਂਜੀ।
ਜਦ ਪਾਉਣਾ ਨਾ ਉਸ ਦਿਨ ਰੋਟੀ ਨਹੀਂ ਖਾਣੀ ਔਰ ਖੱਟੀ ਚੀਜ਼ 10-15 ਦਿਨ ਬਿਲਕੁਲ ਨਹੀਂ।
ਮਤਲਬ ਇਹ ਜਾਣੀ ਕਿ ਖਾਲੀ ਪੇਟ ਦਾ ਲਾਉਣਾ ਪੈਂਦਾ?
ਨਹੀਂ, ਰੋਟੀ ਪਾਣੀ ਖਾ ਕੇ।
ਰੋਟੀ ਪਾਣੀ ਖਾ ਕੇ।
ਹਾਂ, ਕਿਉਂ ਫਿਰ 8 ਘੰਟੇ 10 ਰੋਟੀ ਨਹੀਂ ਖਾਣੀ। ਹਾਂ, ਜੇ ਸ਼ਾਮ ਦੇ ਟਾਈਮ ਪਵਾਵਾਂਗੇ ਤਾਂ ਸੁਬਾਹ ਰੋਟੀ ਖਾਣੀ, ਜੇ ਸੁਬਾਹ ਪਵਾਈ ਆ ਤਾਂ ਦੂਏ ਦਿਨ ਸੁਬਾਹ ਖਾਣੀ। ਇਹ ਜਾਣ ਜੀ ਇਹਦਾ ਉਹ ਆ, ਪਰਹੇਜ਼ ਆ। ਪਰਹੇਜ਼ ਤੋਂ ਬਿਨਾਂ ਦਵਾਈ ਦਾ ਫਾਇਦਾ ਨਹੀਂ। ਜਿੰਨਾ ਆਪਾਂ ਪਰਹੇਜ਼ ਰੱਖਾਂਗੇ ਖੱਟੀ ਚੀਜ਼ ਦਾ, ਓਨਾ ਇਹ ਫਾਇਦਾ ਵਧੀਆ। ਤਿੰਨ ਗੇਰੀ ਪਾਉਣ ਨਾਲ ਜਾਣੀ ਦੀ ਬੁਖਾਰ ਨਹੀਂ ਚੜ੍ਹਦਾ, ਹੋਵੇ ਬੁਖਾਰ।
ਇਹ ਬਾਬਾ ਜੀ ਉਹ
ਕਿਉਂ ਉਹਦੇ ਲੱਛਣ ਹੁੰਦੇ ਨੇ ਬੁਖਾਰ ਦੇ, ਠੰਡ ਲੱਗਣੀ, ਹੱਡ ਪੈਰ ਟੁੱਟਣੇ, ਇਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਹਾਂ ਇਹਨੂੰ typhoid ਆ। ਲੱਤਾਂ ਬਾਹਾਂ ਕਮਜ਼ੋਰ ਹੋ ਜਾਂਦੀਆਂ ਨੇ, ਕਮਜ਼ੋਰੀ ਕਰਕੇ ਅਗਲਾ ਕਹਿੰਦਾ ਮਹਾਰਾਜ ਮੇਰੇ ਤੋਂ ਤਾਂ ਤੁਰਿਆ ਵੀ ਨਹੀਂ ਜਾਂਦਾ, ਮੇਰੇ ਤੋਂ ਤਾਂ ਆਹ ਚੀਜ਼ ਦਾ ਭੁੱਖ ਨਹੀਂ ਲੱਗਦੀ, ਇਹ ਗੱਲਾਂ ਦਾ ਫਰਕ ਪੈ ਜਾਂਦਾ।
ਬਾਬਾ ਜੀ ਤੁਸੀਂ ਲੱਛਣ ਦੇਖ ਕੇ ਫਿਰ ਦੱਸ ਦਿੰਦੇ ਵੀ ਉਹ ਮੈਡੀਕਲ ਰਿਪੋਰਟ ਨੂੰ।
ਹਾਂ, ਲੱਛਣ ਦੇਖ ਕੇ ਵੀ, ਬਾਕੀ ਰਿਪੋਰਟ ਵੀ ਅਗਲਾ ਦੱਸ ਦਿੰਦਾ ਮਹਾਰਾਜ ਰਿਪੋਰਟ 'ਚ ਆਇਆ typhoid.
ਹਾਂਜੀ।
ਅਗਲੇ ਨੂੰ ਕਹੀਦਾ ਵੀ ਭਾਈ ਚੈੱਕ ਕਰਾ ਲਓ।
ਹਾਂਜੀ।
ਜਿਹਦੇ ਤਿੰਨ ਗੇਰੀ ਪੈ ਗਿਆ ਉਹਨੂੰ ਵੀ ਕਹੀਦਾ ਵੀ ਚੈੱਕ ਕਰਾ ਲਾ ਭਾਈ, ਲੈ ਗਿਆ ਜਾਂ ਨਹੀਂ।
ਹਾਂਜੀ।
ਡਾਕਟਰ ਆਪ ਆ ਜਾਂਦੇ ਨੇ ਇੱਥੇ,
ਮਤਲਬ ਤੁਹਾਡੇ ਕੋਲ ਡਾਕਟਰ ਵੀ ਹੁੰਦੇ ਆ?
ਆ ਜਾਂਦੇ ਨੇ।
ਹਾਂਜੀ।
ਉਹਨਾਂ ਦੇ ਵੀ ਜੇ ਬੱਚਿਆਂ ਨੂੰ typhoid ਆ, ਉਹ ਵੀ ਇੱਥੇ ਲੈ ਕੇ ਆ ਜਾਂਦੇ, ਅੰਮ੍ਰਿਤਸਰ ਤੱਕ ਦੇ, ਅੰਮ੍ਰਿਤਸਰ ਕੀ ਲੁਧਿਆਣੇ ਜ਼ਿਲ੍ਹੇ ਤੱਕ ਦੇ ਆਉਂਦੇ ਨੇ, ਬਹੁਤ ਦੂਰੋਂ ਦੂਰੋਂ।
ਮਤਲਬ ਦੂਰ ਦੂਰੋਂ ਹੁੰਦੇ ਆ।
ਤੁਸੀਂ klanourੋਂ ਪੁੱਛ ਲਿਓ ਵੀ ਹਾਂ ਮਹਾਰਾਜ ਇੱਥੇ ਜਿੱਥੇ typhoid ਪੈਂਦਾ ਵਾ ਉੱਥੇ ਜਾਣਾ, ਉਦੋਂ ਨੂੰ ਇੱਥੇ ਸਾਡੇ ਆਉਣਾ।
ਮਤਲਬ ਇਲਾਕੇ 'ਚ ਦੂਰੋਂ ਤੱਕ ਮਿਲਦਾ ਵਾ।
ਹਾਂ, ਇਲਾਕੇ 'ਚ ਮਸ਼ਹੂਰ ਆ ਇਹ।
ਇਹ ਬਾਬਾ ਜੀ ਜਿੱਦਾਂ ਮਤਲਬ ਪ੍ਰੋਪਰ ਐਡਰੈਸ ਮਾੜਾ ਜਿਹਾ ਦੱਸੋ ਵੀ ਜਿੱਦਾਂ ਦੂਰੋਂ ਜਿਹੜੇ ਸੰਗਤਾਂ ਆਉਣਾ ਹੋਵੇ।
ਇਹ ਬੋਹੜ ਵਡਾਲਾ ਪਿੰਡ ਔਰ klanour ਇਹਨੂੰ ਅੱਡਾ ਲੱਗਦਾ।
ਹਾਂਜੀ।
klanour ਉਤਰੋਗੇ ਤਾਂ ਉੱਥੋਂ ਬੱਸ ਮਿੰਨੀ ਚੱਲਦੀ ਆ, ਆ ਕੇ ਇੱਥੇ ਬੋਹੜ ਵਡਾਲੇ ਉਤਰਦੀ ਆ।
ਹਾਂਜੀ। ਠੀਕ ਠੀਕ।
ਬੋਹੜ ਵਡਾਲੇ।
ਇਹ ਬਾਬਾ ਜੀ ਜੇ ਡੇਰਾ ਬਾਬਾ ਨਾਨਕ ਇਹ ਕਿੰਨਾ ਲੱਗਦਾ ਆਪਾਂ ਨੂੰ?
ਡੇਰਾ ਬਾਬਾ ਨਾਨਕ ਤੋਂ ਵੀ klanour ਨੂੰ ਆਉਣਾ ਪਊ।
ਹੂੰ।
ਜੇ ਆਪਾਂ gurdaspurੋਂ ਆਉਂਦੇ ਹਾਂ ਤਾਂ ਵੀ klanour ਆ ਸਕਦੇ ਹੋ।
ਹਾਂਜੀ।
ਜੇ ਇੱਧਰ ਦੀ ਸੂਰ ਕੰਨੀ ਦੀ ਆਵਾਂਗੇ ਤਾਂ ਸੂਰ ਉਤਰੋਗੇ, ਸੂਰੋਂ ਫਿਰ ਇੱਥੇ ਨੂੰ ਬੋਹੜ ਵਡਾਲੇ ਨੂੰ ਤੁਹਾਨੂੰ ਤੁਰ ਕੇ ਆਉਣਾ ਪਊ, ਜਾਂ ਫਿਰ ਬੱਸ ਆਉਂਦੀ ਆ ਜਿਹੜੀ ਉਹਦੇ 'ਚ ਆਉਣਾ ਪਊ।
ਹਾਂਜੀ। ਹਾਂਜੀ।
ਬੱਸ ਦਾ ਕੋਈ ਟਾਈਮ ਨਹੀਂ ਹੁੰਦਾ ਜ਼ਿਆਦਾ, ਦੋ ਤਿੰਨ ਕੁ ਬੱਸਾਂ ਚੱਲਦੀਆਂ ਨੇ, ਤਾਂਗੇ ਨੇ, ਤਾਂਗੇ ਚੱਲਦੇ ਆ, ਥਰੀ ਵੀਲਰ ਹੈਗੇ ਆ ਉੱਥੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਕਹਿ ਕੇ ਆ ਸਕਦੇ ਆ। klanourੋਂ ਤੁਹਾਨੂੰ ਜਾਣਗੇ ਸਾਧਨ ਛੇਤੀ ਮਿਲ ਸਕਦੇ ਜਲਦੀ। ਹੁਣ ਤਾਂ ਜ਼ਿਆਦਾ ਆਪਦੇ ਸਾਧਨ ਹੋ ਗਏ, ਮੋਟਰਸਾਈਕਲ ਆ ਗਈਆਂ ਨੇ, ਲੋਕਾਂ ਨੂੰ ਕੋਲ।
ਸੋ ਇਹ ਸੀ ਅਸਥਾਨ ਧੰਨ ਧੰਨ ਬਾਬਾ ਭਗਵਾਨ babasrichandji ਦਾ। ਸੋ ਬਾਬਾ ਜੀ ਨੇ ਸਾਡੇ ਨਾਲ ਪੂਰੀ ਇਸ ਇਤਿਹਾਸ ਤੋਂ ਜਿਹੜੀ ਗੱਲਬਾਤ ਸਾਡੇ ਨਾਲ ਕੀਤੀ।